ਸੰਘ ਬਲਾਕ ਪ੍ਰਧਾਨ ਪ੍ਰਾਣਾਸ਼ਾਲਾ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਅੱਜ ਇੱਥੇ ਪਠਾਨਕੋਟ ਡੀਸੀ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਇਹਦਾ ਇੱਕ ਮਸਲਾ ਜਿਹੜਾ ਲਗਭਗ 18 ਸਾਲ ਪੁਰਾਣਾ ਜਿਹੜਾ ਪਲਾਟ ਦਾ ਮਸਲਾ ਹੈ ਸਾਡੇ ਗਦਾਸ ਚੰਦ ਜੀ ਜਿਹੜੇ ਇਥੋਂ ਦੇ ਨਿਵਾਸੀ ਨੇ ਪਠਾਨਕੋਟ ਦੇ ਭਾਰਤ ਨਗਰ ਦੇ ਉਹਨਾਂ ਨੇ 2006 ਦੇ ਵਿੱਚ 21 ਮਰਲੇ ਪਲਾਟ ਇਹ ਕਿਸੇ ਰਾਜਕੁਮਾਰ ਰਾਜੀਨਾ ਦਾ ਇੱਕ ਪ੍ਰਾਪਰਟੀ ਡੀਲਰ ਉਹਦੇ ਕੋਲੋਂ ਖਰੀਦਿਆ ਸੀ ਉਤੋਂ ਲੈ ਕੇ ਅੱਜ ਤੱਕ ਉਹਨਾਂ ਨੂੰ ਉਹ ਥਾਂ ਦਾ ਕਬਜ਼ਾ ਨਹੀਂ ਦਿੱਤਾ ਗਿਆ ਨਾ ਉਹਨਾਂ ਨੂੰ ਦੱਸਿਆ ਗਿਆ ਵੀ ਤੇਰਾ ਪਲਾਟ ਕਿਹੜਾ ਹੈ ਉਦੋਂ ਤੋਂ ਲੈ ਕੇ ਲਗਾਤਾਰ ਉਹਨਾਂ ਨੂੰ ਉਲਝਾਇਆ ਜਾ ਰਿਹਾ ਹੈ ਇਸੇ ਸਮੇਂ ਦੌਰਾਨ ਉਹਨਾਂ ਦੇ ਬੱਚੇ ਦੇ ਸਗੋ ਜਿਨ੍ਹਾਂ ਨੇ ਪਲਾਟ ਖਰੀਦਿਆ ਪੈਸੇ ਵੀ ਖਰਚੇ ਉਹਨਾਂ ਦੇ ਬੱਚੇ ਦੇ ਉੱਤੇ ਝੂਠਾ 26 ਦਾ ਕੇਸ ਪਾ ਕੇ ਤੇ ਉਹਨੂੰ 40 ਦਿਨ ਜੇਲ੍ਹ ਦੇ ਵਿੱਚ ਵੀ ਰੱਖਿਆ ਗਿਆ ਤੇ ਉਹਨਾਂ ਦੀ ਜਿਹੜੀ ਪਤਨੀ ਹੈ ਜਿਹਦੇ ਨਾਂ ਤੇ ਪਲਾਟ ਸੀ ਉਹਦੇ ਝੂਠੇ ਸਾਈਨ ਜਾਲੀ ਸਾਈਨ ਕਰਕੇ ਤੇ ਕੇਸ ਅਦਾਲਤ ਦੇ ਵਿੱਚ ਲਾਤਾ ਰਾਜਕੁਮਾਰ ਰਾਜੀ ਨੇ ਉਹਨਾਂ ਨੂੰ 6 ਸਾਲ ਬਾਅਦ ਪਤਾ ਲੱਗਾ ਇੰਨੀਆਂ ਵੱਡੀਆਂ ਜਿਹੜੀਆਂ ਇਹ ਧੋਖਾਧੜੀਆਂ ਏ ਜਰਾ ਰਾਜਕੁਮਾਰ ਰਾਜੀ ਜਿਹੜਾ ਪ੍ਰਾਪਰਟੀ ਡੀਲਰ ਹੋਣੇ ਕੀਤੀਆਂ ਪਰੰਤੂ ਅਜ ਤੱਕ ਜਿਹੜਾ ਉਹ 32 ਲੱਖ ਰੁਪਇਆ 2006 ਦੇ ਵਿੱਚ ਦਿੱਤਾ ਸੀ ਉਹਦਾ ਕੋਈ ਅਜ ਤੱਕ ਮੁੱਲ ਨਹੀਂ ਪਾਇਆ ਗਿਆ ਅਸੀਂ ਪਹਿਲਾਂ ਵੀ ਜਿਹੜਾ 1 ਸਾਲ ਪਹਿਲਾਂ ਲਗਭਗ ਜਦੋਂ ਉਹਨਾਂ ਦੇ ਬੱਚੇ ਨੂੰ ਜਿਹੜਾ ਜੇਲ੍ਹ ਚੋਂ ਕਢਾ ਕੇ ਲਿਆ ਇਹ ਜਿਹੜਾ ਝੁੱਠੀ 26 ਦੇ ਅੰਦਰ ਅੰਤਰ ਦਿੱਤਾ ਸੀ ਉਸ ਤੋਂ ਬਾਅਦ ਜਿਹੜਾ ਇੱਥੇ ਆਪਾਂ ਡੀਸੀ ਦਫ਼ਤਰ ਵਿੱਚ ਦੋ ਤਿੰਨ ਵਾਰ ਜਿਹੜਾ ਤਰਨਾ ਐਸਐਸਪੀ ਦਫ਼ਤਰ ਵੀ ਦੇ ਚੁੱਕੇ ਹਾਂ ਪਰੰਤੂ ਉਹਦਾ ਕੋਈ ਹੱਲ ਨਹੀਂ ਅੱਜ ਆਪਾਂ ਪੱਕੇ ਤੌਰ ਤੇ ਜਿਹੜਾ ਇੱਥੇ ਡੀਸੀ ਦਫ਼ਤਰ ਬੈਠੇ ਹਾਂ ਜਿੰਨਾ ਚਿਰ ਤੱਕ ਸਾਡੇ ਭਾਰਤੀ ਸੰਜੁਨ ਹਾਂਜੀ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਜਸਪਾਲ ਸਿੰਘ ਜੀ ਭਾਰਤੀ ਸੰਜੁਨ ਨੇਕਤਾ ਗ੍ਰਾਮ ਬਲਾਕ ਬਟਾ ਤੋਂ ਕਾਈ ਪ੍ਰਧਾਨ ਜੀ ਤੇ ਵੇਖੋ ਜੀ ਪੂਰੀ ਡਿਟੇਲ ਦੇ ਵਿੱਚ ਸਾਡੇ ਗੁਰਪ੍ਰਤਾਪ ਸਿੰਘ ਸੀਨੀਅਰ ਨੇ ਇਹਨਾਂ ਨੇ ਤੁਹਾਨੂੰ ਦੱਸਿਆ ਯਾ ਬਾਕੀ ਜਿਹੜਾ ਸਾਡਾ ਧਰਦਾਵਾ ਉਹ ਸਵੇਰੇ 11:00 ਵਜੇ ਤੋਂ ਜਿਹੜਾ ਲੱਗਿਆ ਸੀਗਾ ਤੇ ਇਹ ਜਿਹੜੇ ਸਾਡੇ ਸੂਪਾ ਕਮੇਟੀ ਦੇ ਆਗੂ ਆ ਤੇ ਜਿੰਨੀ ਸਾਡੀ ਜਥੇਬੰਦੀ ਦੇ ਆਗੂ ਆ ਇਹ ਸਾਨੂੰ ਅੱਗੇ ਵਾਸਤੇ ਦੱਸ ਸਕਦੇ ਵੀ ਕਿੰਨਾ ਟਾਈਮ ਰਹੂਗਾ ਤੇ ਕਿੰਨਾ ਲੰਮਾ ਇਹ ਚੱਲੂਗਾ ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਜਾਂ ਸਾਡੇ ਗੁਰਦਾਸ ਚੰਦ ਜੀ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਇਹ ਪਲਾਟ ਦਾ ਜਾਂ ਉਹ ਬੰਦਿਆਂ ਨੂੰ ਫੜ ਕੇ 420 ਚ ਅੰਦਰ ਨਹੀਂ ਕੀਤਾ ਜਾਂਦਾ ਆਪਾਂ ਇਹ ਜਿਹੜਾ ਵਾ ਉਹਨਾਂ ਤੱਕ ਧਰਨਾ ਜਿਹੜਾ ਵਾ ਇਹ ਸੀਨੀਅਰ ਦੇ ਆਗੂਆਂ ਦੇ ਕਹਿੰਦੇ ਇਹ ਲੰਮਾ ਵੀ ਚੱਲ ਸਕਦਾ ਜੀ ਸਾਡਾ ਜੀ ਬਹੁਤ ਤਿੱਖਾ ਹੋਏਗਾ ਜੋ ਵੀ ਸਾਡੇ ਜਿਹੜੇ ਕਮੇਟੀ ਦੇ ਆਗੂ ਆ ਸਾਡੀ ਜਥੇਬੰਦੀ ਦੇ ਆਗੂ ਆ ਉਹ ਆਪਣੀ ਮੀਟਿੰਗ ਕਰਕੇ ਤੇ ਸਾਡੇ ਜਿੰਨੇ ਵੀ ਅਸੀਂ ਬੰਦੀ ਦੇ ਮੈਂਬਰ ਹੋਣਾਂ ਨੂੰ ਦੱਸਿਆ ਜਾਊਗਾ ਹੋ ਸਕਦਾ ਹੈ ਕੋਈ ਰੋੜ ਜਾਣ ਕਰਦੀ ਜਿੱਦਾਂ ਸਾਡੇ ਭੈਣ ਜੀ ਦਵਿੰਦਰ ਕੌਰ ਹੋਣਾ ਦੱਸਿਆ ਵੀ ਅਸੀਂ ਕੋਈ 30 60 ਦਬ ਸਕਦੇ ਆ ਤੇ ਸੰਘਰਸ਼ ਨੂੰ ਤਖਾ ਕੀਤਾ ਜਾਊਗਾ। ਪ੍ਰਸ਼ਾਸਨ ਆ ਸਾਡੇ ਡੀਸੀ ਸਾਹਿਬ ਆ ਜਾਂ ਇਹਨਾਂ ਨੇ ਮਾਲ ਮੈਗਨਾਂ ਪ੍ਰਸ਼ਾਸਨ ਆ ਉਹਨਾਂ ਦਾ ਪੂਰਾ ਨੱਕ ਚ ਦਮ ਕੀਤਾ ਜਾਊਗਾ। ਤੇ ਅਨਸਾਰ ਦੀ ਜਿਹੜੀ ਉਹ ਕਾਰ ਜਿਹੜੀ ਆ ਪੂਰੇ ਜੋਰ ਤੇ ਲਗਾਈ ਜਾਊਗੀ ਇਨਸਾਫ ਲੈ ਕੇ ਹੀ ਭਾਜੀ ਗਰਦਾਸ ਚੰਦ ਹੋਣਾ ਨੂੰ ਤੇ ਫੇਰ ਹੀ ਆ ਪਹੁੰਚਾਂਗੇ। ਮੈਂ ਗੁਰਦਾਸ ਚੰਦ ਵਾਸੀ ਭਰਨਗਰ ਪਠਾਨਕੋਟ ਤੋਂ ਬੋਲ ਰਹਾ ਹਾਂ ਮੈਂ ਰਾਜਕੁਮਾਰ ਰਾਜੀ ਤੋਂ 1112006 ਨੂੰ 21 ਬਦਲੇ ਜਗਾ ਖਰੀਦੀ ਸੀ ਜਿਹੜੀ ਉਹਨੇ ਅੱਜ ਤੱਕ ਮੈਨੂੰ ਕਬਜ਼ਾ ਨਹੀਂ ਦਿੱਤਾ ਜਿਹੜਾ ਉਹਨੇ ਉਸ ਟਾਈਮ ਆਪਣੇ 파ਟਨਰ ਦੇ ਮੇਰੀ ਵਾਈਫ ਦੇ ਸਾਈਨ ਕਰਕੇ ਕੋਰਟ ਕੇਸ ਲਗਾਤਾ ਸੀ ਜਿਹੜਾ 6 ਸਾਲ ਚੱਲਿਆ ਉਹਨੇ ਉਹਦੇ ਡੁਪਲੀਕੇਟ ਕਾਗਜ਼ ਮੇਰੇ ਕੋਲ ਹੈਗੇ ਆ ਜਿਹੜੇ ਉਹਨੇ ਸਾਈਨ ਕੀਤੇ ਨੇ ਉਹਨੇ ਡਿਪਲੀਕਾਟ ਤਾਂ ਹੀ ਮੇਰੇ ਕੋਲ ਹੈਗੇ ਆ। ਉਸ ਤੋਂ ਬਾਅਦ ਕੇਸ ਉਹ ਕੰਦਾ ਸੀਗਾ ਕਿ ਮੈਂ ਨਾ ਕੋਰਟ ਕੇ ਹਟਾ ਲਨੇ ਆ ਮੈਂ ਤੁਹਾਨੂੰ 30 ਲੱਖ ਰੁਪਏ ਦੇ ਦੂੰਗਾ। ਅੱਜ ਤੱਕ ਨੇ 1 ਰੁਪਿਆ ਨਹੀਂ ਦਿੱਤਾ। 2011 ਦੀ ਗੱਲ ਹੋਈ ਸੀ ਇਹ। ਉਹਨੇ ਕੋਈ ਪੈਸਾ ਨਹੀਂ ਦਿੱਤਾ। ਉਹ ਗੱਲ ਜਲਦੀ-ਜਲਦੀ ਅੱਜ ਇਸ ਨੋਮਬ ਤੇ ਆ ਗਈ ਹੈ ਕਿ ਉਹਨੇ ਇੱਕ ਦਿਨ ਸਾਡੇ ਮੁੰਡੇ ਨੂੰ ਰੋਕ ਕੇ ਨਾਲ ਮਾਰ ਕਟਾਈ ਕੀਤੀ ਤੇ ਨਾਲ ਉਹਦਾ ਉੱਤੇ 26 ਦਾ ਪੱਤਿਆ ਪਾ ਕੇ ਉਹਨੂੰ 35 ਦਿਨ ਲਈ ਜੇਲ੍ਹ ਚ ਭੇਜ ਦਿੱਤਾ। ਜਿਹੜੀ ਆਪਾਂ 9 ਤਰੀਕ 6 619000 62023 ਨੂੰ ਉਹਨੇ ਉਹਨੂੰ ਉਹਦਾ ਕੇਸ ਬੁਲਾ ਕੇ 9 2 23 ਤੱਕ ਉੱਤੇ 35 ਦਿਨ ਦੀ ਜੇਲ੍ਹ ਤੇ ਭੇਜਤਾ ਉਹਨੂੰ। ਜਿਹੜੀ ਇਹਨਾਂ ਦੀ ਮਿਲੀ ਭਗਤ ਨਾਲ ਪ੍ਰਸ਼ਾਸਨ ਨਾਲ ਮਿਲ ਕੇ ਜੋ ਹਨ ਜਿਹੜੀ ਜਿਹੜੀ ਕਾਰਵਾਈ ਕੀਤੀ ਗਈ ਉਹ ਤੇ ਅੱਜ ਤੱਕ ਸਾਨੂੰ ਕੋਈ ਅਜਰਟ ਨਹੀਂ ਮਿਲਿਆ ਉਸ ਤੋਂ ਬਾਅਦ ਆਪਾਂ ਆਪਣੀ ਐਸਐਸਪੀ ਨੂੰ ਐਪਲੀਕੇਸ਼ਨ ਪਾਈ ਉਹਦਾ ਵੀ ਅੱਜ ਤੱਕ ਕੋਈ ਰਿਜ਼ਲਟ ਨਹੀਂ ਆਇਆ ਫਿਰ ਉਹਨਾਂ ਨੇ ਇੱਕ ਦਿਨ ਆਈਜੀ ਬਾਰੇ ਅਮਰੋਸਰ ਭੇਜ ਦਿੱਤਾ ਉਹਨਾਂ ਨੇ ਸਾਨੂੰ ਅਮਰੋਸਰ ਗੁਰਦਾਸਪੁਰ ਐਸਐਸਪੀ ਕੋਲ ਭੇਜ ਦਿੱਤਾ ਉਹਨਾਂ ਨੇ ਹੁਣ ਕੇਸ ਪਠਾਨਕੋਟ ਭੇਜਤਾ 2 ਸਤੰਬਰ 24 ਨੂੰ ਭੇਜਿਆ ਸੀ ਅੱਜ ਤੇ ਆਪਾਂ ਮਜਬੂਰੀ ਚ ਇਹ ਡਿਸੀਜਨ ਲਿਆ ਕਿ ਸਾਡੇ ਸਾਡੀ ਕੋਈ ਉਹਨਾਂ ਦੇ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਸਾਡੇ ਕੇਸ ਤੇ ਇਹ ਤਾਂ ਨਾ ਚੱਕਣਾ ਨਹੀਂ ਆਪਾਂ ਇਹਦੇ ਤੱਕ ਹਾਂ ਜੀ ਹਾਂ ਜੀ ਇਹ ਜੀਟੀਓਰ ਤੇ ਵੀ ਜਾ ਸਕਦੇ ਹਾਂ ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਕਰਦਾ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਦਵਾਇਆ ਜਾਏ ਜਿਹੜਾ ਅੱਗੇ 16-17 ਸਾਲ ਸਾਡੇ ਨਾਲ ਖਰਾਬੀ ਕੀਤੀ ਹੈ ਉਹ ਨਾ ਕਰਨ ਸਾਡਾ ਹੱਲ ਕੀਤਾ ਜਾਏ ਬਸ